ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਬੀਜੇਪੀ ਵਾਸਤੇ ਇੱਕ ਬਹੁਤ ਵੱਡੀ ਚਰਚਾ ਛਿੜੀ ਹੋਈ ਹੈ। ਇਹ ਜਿਹੜੇ ਪੱਤੇ ਨੇ ਨਾ ਖੇਡੇ ਜਾ ਰਹੇ ਨੇ, ਜਿੰਨੇ ਵੀ ਪੰਜਾਬ ਦੇ ਡੇਰੇ ਨੇ, ਵੀ ਉਹਨਾਂ ਡੇਰਿਆਂ ਰਾਹੀਂ ਬੀਜੇਪੀ ਐਂਟਰੀ ਕਰੇ ਤੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਵੇ 2027 ਦੇ ਵਿੱਚ। ਮੇਰੀ ਪਰਸਨਲ ਰਾਏ ਪਤਾ ਕੀ ਹੈ? ਮੈਂ ਕੋਈ ਬਹੁਤਾ ਵੱਡਾ ਲੀਡਰ, ਕੋਈ ਵਿਦਵਾਨ, ਕੋਈ ਸ਼ਾਸਕ, ਇਹ ਬੰਦਾ ਹੈ ਨਹੀਂ, ਅਸੀਂ ਆਮ ਜਿਹੇ। ਪਰ ਉਹ ਕਈ ਬੰਦੇ ਫੋਨ ਕਰਕੇ ਕਹਿੰਦੇ ਆ, Giani Buta Singh ਬਾਹਲੀ ਵੱਡੀ ਗੱਲ ਕਰ ਜਾਂਦਾ। ਚਲੋ ਕੋਈ ਨਹੀਂ, ਵੱਡੀ ਸਮਝ ਲਿਓ, ਛੋਟੀ ਸਮਝ ਲਿਓ, ਇਹ ਤੁਹਾਡੇ ਤੇ ਡਿਪੈਂਡ ਕਰਦਾ। ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਝਾੜੂ ਵਾਲੇ ਹੋਣ ਜਾਂ ਕਾਂਗਰਸ ਹੋਵੇ, ਇਹ 2027 ਦੇ ਵਿੱਚ ਪੱਤੇ ਖੇਡੇ ਨਹੀਂ ਜਾ ਸਕਦੇ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੀ ਸਿਆਸਤ ਵਿੱਚ ਐਂਟਰੀ ਕਰੇ, ਯਾਨੀ ਕਿ ਡੇਰਿਆਂ ਰਾਹੀਂ ਕੋਈ ਪੰਜਾਬ ਦੇ ਵਿੱਚ ਸਰਕਾਰ ਬਣਾਵੇ, ਇਹ ਪੱਤੇ ਖੇਡੇ ਨਹੀਂ ਜਾ ਸਕਦੇ। ਇਹ ਸੱਚਾਈ ਹੈ। ਬੀਜੇਪੀ ਜਦੋਂ ਵੀ ਸਰਕਾਰ ਬਣਾਊਗੀ ਪੰਜਾਬ ਦੇ ਵਿੱਚ, ਆਪਣੇ ਬਲਬੂਤੇ ਤੇ ਬਣਾਊਗੀ, ਨਾ ਕਿਸੇ ਨਾਲ ਗੱਠਜੋੜ ਕਰਕੇ ਸਰਕਾਰ ਬਣਨੀ ਹੈ, ਨਾ ਕਿਸੇ ਡੇਰੇਦਾਰ ਨੂੰ ਨਾਲ ਲੈ ਕੇ ਸਰਕਾਰ ਬਣਨੀ ਹੈ। ਕਿਉਂਕਿ ਜਿਹੜੇ ਡੇਰਿਆਂ ਵਾਲੇ ਰੱਬ ਦਾ ਪਾਠ ਪੜ੍ਹਾਉਂਦੇ ਨੇ ਨਾ, ਜਿਹੜੇ ਕਹਿੰਦੇ ਨੇ ਰੱਬ ਰੱਬ ਕਰੋ, ਤੁਹਾਡੇ ਦੁੱਖ ਕੱਟੇ ਜਾਣਗੇ, ਤੁਹਾਡੀ 84 ਕੱਟੀ ਜਾਊ, ਤੇ ਉਹਨਾਂ ਤੇ ਲੋਕ ਹੁਣ ਵਿਸ਼ਵਾਸ ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਹਾਂ, ਜਿਹੜੀ ਪਾਰਟੀ ਸਰਕਾਰ ਬਣਾਉਣਾ ਚਾਹੁੰਦੀ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰੇ, ਪੰਜਾਬ ਦੇ ਲੋਕ ਯਕੀਨ ਕਰ ਸਕਦੇ ਹੈ, ਪਰ ਲਾਰੇ ਨਹੀਂ ਲਾਏ ਜਾ ਸਕਦੇ। ਅਸੀਂ ਐਂ ਕਰਾਂਗੇ, ਅਸੀਂ ਵਾਹ ਕਰਾਂਗੇ, ਇੱਦਾਂ ਨਹੀਂ ਹੋਣਾ। 2027 ਦੇ ਵਿੱਚ ਤਾਂ ਇਹ ਕਦੇ ਹੀ ਨਹੀਂ ਹੋਣਾ। ਖਾਸ ਕਰਕੇ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ ਨਾ, ਤੇ ਇਹਨਾਂ ਦੇ ਪ੍ਰੇਮੀ ਤਾਂ ਕਾਫੀ ਹੋ ਸਕਦੇ ਆ, ਬਾਹਰਲੇ ਮੁਲਕਾਂ 'ਚ ਵੀ ਹੋਣਗੇ, ਪੂਰੇ ਭਾਰਤ ਵਿੱਚ ਹੋਣਗੇ, ਪੰਜਾਬ ਵਿੱਚ ਹੋਣਗੇ, ਪਰ ਉਹਨਾਂ ਪ੍ਰੇਮੀਆਂ ਜਿੰਨੇ ਕੁ ਮੈਨੂੰ ਫੋਨ ਆਏ ਆ, ਉਹ ਕਹਿੰਦੇ ਗਿਆਨੀ ਜੀ ਬੋਲ ਦਿਓ ਇਹ ਗੱਲ। ਮੈਂ ਕਿਹਾ ਦੱਸੋ। ਕਹਿੰਦੇ ਬਾਬੇ ਤੇ ਸਾਡੀ ਸ਼ਰਧਾ ਮਾੜੀ ਮੋਟੀ ਹੋ ਸਕਦੀ ਹੈ, ਪਰ ਕਹਿੰਦੇ ਅਸੀਂ ਵੋਟ ਨਹੀਂ ਕਿਸੇ ਪਿੱਛੇ ਲੱਗ ਕੇ ਪਾਉਂਦੇ। ਇਹ ਗੱਲ ਬਹੁਤੇ ਲੋਕਾਂ ਨੇ ਫੋਨ ਕਰਕੇ ਕਹੀ ਹੈ। ਕਈ ਤਾਂ ਕਹਿੰਦੇ ਮੇਰੇ ਘਰ ਵਾਲੀ ਜਾਂਦੀ ਹੈ ਉੱਥੇ, ਕਈ ਬੀਬੀਆਂ ਕਹਿੰਦੀਆਂ ਮੇਰੇ ਘਰ ਵਾਲਾ ਜਾਂਦਾ, ਅਸੀਂ ਕੀ ਲੈਣਾ ਬਾਬੇ ਤੋਂ।
ਮਤਲਬ ਇਹ ਸਾਫ਼ ਹੈ ਵੀ ਜਿੱਡਾ ਮਰਜ਼ੀ ਡੇਰੇਦਾਰ ਰਾਜਨੀਤੀ ਵਿੱਚ ਆ ਕੇ ਇਹ ਪ੍ਰੂਫ ਕਰਨ ਦੀ ਕੋਸ਼ਿਸ਼ ਕਰੇ ਕਿ ਮੇਰੇ ਬਲਬੂਤੇ ਤੇ ਸਰਕਾਰ ਬਣ ਜੂ ਜਾਂ ਮੈਂ ਬਣਾ ਦੂੰਗਾ, ਇਹ ਹੋਣਾ ਨਹੀਂ। ਕਿਉਂਕਿ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਸਮਝ ਹੈ ਵੀ ਜਿਹੜੇ ਬੰਦੇ ਰੱਬ ਦੇ ਨਾਂ ਤੇ ਇਹ ਸਿਆਸਤਾਂ ਕਰਦੇ ਨੇ, ਰਾਜਨੀਤੀ ਕਰਦੇ ਨੇ, ਵੀ ਉਹਨਾਂ ਤੇ ਕੋਈ ਬੰਦਾ ਯਕੀਨ ਨਹੀਂ ਕਰੂਗਾ ਤੇ ਕਰਨਾ ਵੀ ਨਹੀਂ ਚਾਹੀਦਾ, ਕਰਨਾ ਵੀ ਨਹੀਂ ਚਾਹੀਦਾ। ਜਿਹੜੇ ਬੰਦੇ ਕਹਿੰਦੇ ਨੇ ਰੱਬ ਨੇ ਸਾਡੇ ਲਈ ਆਹ ਕਰਤਾ, ਰੱਬ ਨੇ ਮੌਜਾਂ ਲਾਤੀਆਂ, ਰੱਬ ਨੇ ਆਹ ਦੇਤਾ, ਰੱਬ ਨੇ ਉਹ ਦੇਤਾ, ਤੇ ਆਪ ਸਰਕਾਰਾਂ ਦੇ ਤਲਵੇ ਚੱਟਦੇ ਫਿਰਦੇ। ਇਹਦਾ ਮਤਲਬ ਫਿਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਨਾ ਵੀ ਤੁਸੀਂ ਰੱਬ ਰੱਬ ਕਰੀ ਚੱਲੋ, ਤੁਹਾਡੇ ਦੁੱਖ ਕੱਟੇ ਜਾਣਗੇ, ਤੇ ਫਿਰ ਆਪਣੇ ਦੁੱਖ ਕੱਟਣ ਵਾਸਤੇ ਸਰਕਾਰਾਂ ਕੋਲੇ ਜਾਂਦੇ। ਇਹ ਲੋਕਾਂ ਨੂੰ ਯਕੀਨ ਹੋ ਗਿਆ। ਮੈਂ ਇਕੱਲੇ ਗੁਰਿੰਦਰ ਬਾਬੇ ਦੀ ਗੱਲ ਨਹੀਂ ਕਰਦਾ, ਕਈ ਵਾਰੀ ਪ੍ਰੇਮੀ ਗੁੱਸੇ ਹੋਣ ਵੀ ਸਾਡੇ ਬਾਬੇ ਨੂੰ ਤੁਸੀਂ ਹਰ ਵਕਤ ਭੰਡੀ ਜਾਂਦੇ ਹੋ, ਅਸੀਂ ਕੀ ਵੜੇਵੇਂ ਲੈਣਾ ਤੁਹਾਡੇ ਬਾਬੇ ਤੋਂ? ਤੁਹਾਡਾ ਬਾਬਾ ਮੁੱਖ ਮੰਤਰੀ ਬਣੇ, ਭਾਵੇਂ ਪ੍ਰਧਾਨ ਮੰਤਰੀ ਬਣੇ, ਭਾਵੇਂ ਰਾਸ਼ਟਰਪਤੀ ਬਣੇ, ਭਾਵੇਂ ਟਰੰਪ ਦੀ ਕੁਰਸੀ ਤੇ ਜਾ ਕੇ ਬਹਿ ਜਾਏ, ਅਸੀਂ ਕੀ ਲੈਣਾ? ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ ਵੀ ਪੰਜਾਬ ਦੇ ਵਿੱਚ ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਲੀਡਰ ਪੰਜਾਬ ਦੇ ਲੋਕਾਂ ਵਿੱਚ ਖੜ੍ਹ ਕੇ ਕਹੇ ਵੀ ਆਹ ਤੁਹਾਡੇ ਮੁੱਦੇ ਨੇ ਤੇ ਹੱਲ ਕਰਾਂਗੇ, ਜੇ ਨਾ ਕਰੇ ਵੀ ਜੁੱਤੀਆਂ ਤੁਹਾਡੀਆਂ ਸਿਰ ਮੇਰਾ। ਸਹੁੰ ਸੂਹ ਤੇ ਗੱਲ ਨਹੀਂ ਬਣਨੀ। ਜਿਵੇਂ ਕੈਪਟਨ ਨੇ ਕਹਿਤਾ ਸੀ ਮੈਂ ਨਸ਼ਿਆਂ ਦਾ ਲੱਕ ਤੋੜ ਦੂੰ, ਗੁਟਕਾ ਸਾਹਿਬ ਹੱਥ ਵਿੱਚ ਫੜ ਕੇ ਸਹੁੰ ਖਾ ਲਈ ਸੀ। ਅਜੇ ਹੁਣ ਬਾਦਲ ਵਰਗੇ ਕਹੀ ਜਾਂਦੇ ਨੇ ਸਾਡੀ ਸਰਕਾਰ ਬਣਾ ਦਿਓ, ਅਸੀਂ ਜਿਹੜੇ ਆ ਬੰਨ੍ਹ ਨੇ ਨਾ ਕੰਕਰੀਟ ਦੇ ਬਣਾ ਦਿਆਂਗੇ। ਇੱਦਾਂ ਨਹੀਂ, ਇੱਦਾਂ ਕਹਿ ਕੇ ਗੱਲ ਨਹੀਂ ਬਣਨੀ। ਗਰੰਟੀ ਕਿਸੇ ਤਰੀਕੇ ਨਾਲ ਦਿਓ, ਲੋਕਾਂ ਨੂੰ ਵਿਸ਼ਵਾਸ ਹੋਵੇ। ਤੇ ਮੈਂ ਬੇਨਤੀ ਕਰਨੀ ਹੈ, ਮੈਂ ਖੁਦ ਚਾਹੁੰਦਾ, ਹੋਰ ਦੱਸੋ ਵੀ 5 ਸਾਲ ਦੇ ਬਾਅਦ ਸਰਕਾਰ ਚੇਂਜ ਹੋਣੀ ਚਾਹੀਦੀ ਹੈ। ਮੰਨ ਕੇ ਚੱਲੋ ਬੀਜੇਪੀ ਦੀ ਆ ਜੇ, ਕਾਂਗਰਸ ਦੀ ਆ ਜੇ, ਅਕਾਲੀਆਂ ਦੀ ਆ ਜੇ। ਸੱਚ ਅਕਾਲੀਆਂ ਦੀ ਤਾਂ 2092 ਚ ਆਉਣੀ ਹੈ। ਪਿਛਲੀ ਵੀਡੀਓ 'ਚ ਮੈਂ 1992 ਕਹਿ ਗਿਆ ਸੀ, ਕਈਆਂ ਨੇ ਕਮੈਂਟ ਕੀਤੇ, ਉਹ ਮੈਂ ਜਾਣਬੁੱਝ ਕੇ ਕਿਹਾ ਸੀਗਾ ਜੀ। ਜਦੋਂ ਇਹ ਕਹਿ ਸਕਦੇ ਨੇ 12 ਚੌਕ 12 5 48 56, ਪਤਾ ਨਹੀਂ ਕੀ ਕੁਛ ਕਹਿਤਾ ਸੀ। ਮੈਂ ਤਾਂ 100 ਸਾਲ ਦਾ ਹੀ ਫਰਕ ਪਾਇਆ, ਮੈਂ ਤਾਂ ਪਿੱਛੇ ਹੀ ਲੈ ਕੇ ਗਿਆ, ਉਮਰ ਛੋਟੀ ਕੀਤੀ ਹੈ, ਪਰ ਨਹੀਂ, 2092 ਚ ਆਊਗੀ ਜੇ ਆਈ ਤਾਂ। ਉਹ ਕਿਹਨੇ ਦੇਖਿਆ ਇੱਥੇ ਕੀ ਹੋਣਾ ਕੀ ਨਹੀਂ ਹੋਣਾ। ਚਲੋ ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਸਿਰਫ ਇਹ ਗੱਲ ਕਹੀ ਹੈ ਵੀ ਜਿਹੜੇ ਬਾਬੇ ਵੀ ਨਾ ਇਹ ਰੱਬ ਦਾ ਪਾਠ ਪੜ੍ਹਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਵੀ ਫਲਾਣੀ ਸਰਕਾਰ ਬਣਾ ਦਿਆਂਗੇ, ਫਲਾਣੀ ਪਾਰਟੀ ਦੀ ਬਣਾ ਦਿਆਂਗੇ, ਉਹਨਾਂ ਨੂੰ ਬੇਨਤੀ ਹੈ।
ਪਹਿਲਾਂ ਬਹੁਤੇ ਬਾਬਿਆਂ ਨੇ ਝੁੱਗਾ ਚੌੜ ਕਰਾਇਆ, ਬਹੁਤਿਆਂ ਨੇ ਕਰਾਇਆ। ਜਿਹਨੂੰ ਰਾਜਨੀਤੀ ਦੀ ਸਮਝ ਹੈ ਨਹੀਂ ਨਾ, ਉਹ ਜੇਲ੍ਹਾਂ ਦੇ ਵਿੱਚ ਰੁਲਦੇ ਫਿਰਦੇ ਆ। ਉਹ ਆਸਾਰਾਮ ਨੂੰ ਪੁੱਛ ਲਓ, ਉਹਦਾ ਉਹ ਸਾਰਾ ਕੁਝ ਤੋੜ ਤਾੜ ਕੇ ਉੱਥੇ ਪਤਾ ਨਹੀਂ ਕੀ ਬਣਾਈ ਜਾ ਰਹੀ, ਸਰਕਾਰ ਨੇ ਆਰਡਰ ਕਰਤਾ ਵੀ ਉੱਥੇ ਉਹ ਬਣਾਉਣਾ, ਕੀ ਬਣਾਉਣਾ ਪਤਾ ਨਹੀਂ ਕੀ ਬਣਾਉਣਾ। ਤੇ ਦੂਜਾ ਜਿਹੜਾ ਬਾਬਾ ਰਾਮਦੇਵ ਹੈ ਪੌਣੀ ਅੱਖ ਵਾਲਾ, ਉਹਨੂੰ ਰਾਜਨੀਤੀ ਬਾਰੇ ਪਤਾ ਹੈ, ਰਾਜਨੀਤੀ ਬਾਰੇ ਉਹਨੂੰ ਪਤਾ ਚੰਗੀ ਤਰ੍ਹਾਂ, ਕਿਉਂਕਿ ਚੰਟ ਹੈ ਬੰਦਾ। ਬਾਕੀ ਗੱਲ ਹੋਰ ਹੈ ਬਈ, ਮੈਂ ਉਸ ਪਾਸ ਜਿਹੜੀ ਸੱਚਾਈ ਹੈ ਸੱਚਾਈ ਹੈ। ਉਹ ਬੰਦਾ ਨਾ ਕਰੈਕਟਰ ਪੱਖੋਂ ਸਾਫ਼ ਸੁਥਰਾ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜੀ ਗੱਲ ਸੱਚੀ ਹੈ ਉਹ ਸੱਚੀ ਕਹਿਣੀ ਬਣਦੀ ਹੈ, ਕਿਉਂਕਿ ਉਹਨਾਂ ਨੇ ਉਸ ਬਾਬੇ ਨੇ ਯੋਗਾ ਜਾਗਾ ਕਰਾ ਕੇ ਲੋਕਾਂ ਨੂੰ ਕੁਛ ਨਾ ਕੁਛ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਆਪਣਾ ਇਲਾਜ ਕਰਾਉਣ ਲਈ ਉਹ ਵੀ ਚੱਲ ਜਾਂਦਾ ਇੰਗਲੈਂਡ ਕਈ ਵਾਰ। ਇੱਥੇ ਲੋਕਾਂ ਨੂੰ ਕਹਿੰਦਾ ਯੋਗਾ ਨਾਲ ਆਹ ਹੋਊਗਾ, ਯੋਗਾ ਨਾਲ ਆਹ ਹੋਊਗਾ, ਤੇ ਆਪਣਾ ਇਲਾਜ ਕਰਾਉਣ ਵਾਸਤੇ ਉਹ ਵੀ ਇੰਗਲੈਂਡ ਪਹੁੰਚਿਆ ਹੁੰਦਾ। ਅੱਖ ਉਹਦੀ ਵੀ ਇੰਗਲੈਂਡ ਜਾ ਕੇ ਖੁੱਲ੍ਹਦੀ ਹੈ, ਜਹਾਜ਼ ਸੌਂ ਜਾਂਦਾ, ਟੀਕਾ ਲਾ ਕੇ ਭੇਜ ਦਿੰਦੇ ਆ ਤੇ ਉੱਥੇ ਜਾ ਕੇ ਨੀਂਦ ਖੁੱਲ੍ਹਦੀ ਹੈ ਉਹਦੀ ਵੀ। ਯਾਨੀ ਕਿ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਵੀ ਕੀ ਕਰਨਗੇ ਕੀ ਨਾ। ਜਿਹੜੀਆਂ ਗੋਲੀਆਂ ਲੋਕਾਂ ਨੂੰ ਦਿੰਦੇ ਨੇ ਨਾ, ਉਹ ਗੋਲੀਆਂ ਆਪ ਨਹੀਂ ਖਾਂਦੇ। ਚੇਤੇ ਰੱਖਿਓ, ਆਹ ਜਿਹੜੀਆਂ ਗੋਲੀਆਂ ਵੱਟ ਵੱਟ ਕੇ ਕਾਲੀਆਂ ਪੀਲੀਆਂ ਗੋਲੀਆਂ ਦਿੰਦੇ ਨਾ ਵੀ ਐਂ ਹੋ ਜੂ ਐਂ ਹੋ ਜੂ, ਆਪ ਨਹੀਂ ਖਾਂਦੇ ਇਹ, ਤੇ ਲੋਕਾਂ ਨੂੰ ਖਵਾਉਂਦੇ। ਆਪ ਤਾਂ ਅੰਗਰੇਜ਼ੀ ਦਵਾਈਆਂ ਵਰਤਦੇ ਨੇ, ਵੱਡੇ ਡਾਕਟਰਾਂ ਕੋਲੇ ਮਹਿੰਗੇ ਹਸਪਤਾਲਾਂ ਵਿੱਚ ਜਾਂਦੇ ਆ। ਚਲੋ ਹੋਰ ਪਾਸੇ ਨਾ ਮੈਂ ਜਾਵਾਂ। ਜਿਹੜਾ ਵੀ ਬਾਬਾ ਇਹ ਘਮੰਡ ਜਿਹਾ ਕਰਦਾ ਨਾ ਵੀ ਮੇਰੇ ਭਗਤ ਬਾਹਲੇ ਨੇ, ਵੋਟਾਂ ਪਾ ਕੇ ਸਰਕਾਰ ਬਣਾ ਦੇਣਗੇ, ਨਾ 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 ਨਾ, ਭਗਤਾਂ ਨੂੰ ਸਮਝਾਵਾਂਗੇ ਆਪਾਂ, ਭਗਤਾਂ ਨੂੰ ਦੱਸਾਂਗੇ ਆਪਾਂ ਐ ਚੰਗੀ ਤਰ੍ਹਾਂ ਪਿਆਰ ਦੇ ਨਾਲ ਵੀ ਨਹੀਂ ਭਾਈ, ਬਾਬਾ ਰੱਬ ਦੇ ਨਾਂ ਤੇ ਤੁਹਾਨੂੰ ਗੁੰਮਰਾਹ ਕਰਦਾ, ਬਚਿਓ ਇਹਨਾਂ ਤੋਂ, ਬਚਿਓ। ਇੰਨੀ ਗੱਲ ਬਹੁਤ ਹੈ ਕਹਿਣ ਦੀ। ਜਿਹਨੇ ਸਰਕਾਰ ਬਣਾਉਣੀ ਹੈ ਸਿੱਧੇ ਤੌਰ ਤੇ ਆਓ ਮੈਦਾਨ ਦੇ ਵਿੱਚ, ਸਿੱਧੇ ਤੌਰ ਤੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।